ਇਹ ਸਾਡੀ ਗੁੜੀਆ ਹੈ ਜੀ, ਪਿੰਡ ਛਿਲੀਆਂ ਪੰਜੇਕਿਆਂ ਦੇ ਅਸੀਂ ਰਹਿਣ ਵਾਲੇ ਹਾਂ ਜੀ। ਇਹ ਅਚਾਨਕ 2-3 ਦਿਨ ਦੇ ਵਿੱਚ ਅਚਾਨਕ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ। ਅਸੀਂ ਪੰਜੇਕਿਆਂ ਦੇ ਵਿੱਚ ਆਪਣੇ ਸ਼ਹਿਰ ਤੋਂ ਰਿਪੋਰਟਾਂ ਕਰਵਾਈਆਂ, ਉਹਦੇ 'ਚ ਸੈੱਲ ਬਹੁਤ ਡਾਊਨ ਆਏ ਸੀਗੇ। ਫਿਰ ਉਹਨਾਂ ਨੇ ਜਲਾਲਾਬਾਦ ਭੇਜ ਦਿੱਤਾ ਜੀ। ਇੱਕ ਦਿਨ ਉੱਥੇ ਜਲਾਲਾਬਾਦ ਰੱਖਿਆ, ਦਵਾਈ ਚੱਲੀ। ਉਸ ਤੋਂ ਬਾਅਦ ਉਹਨਾਂ ਨੇ ਰੈਫਰ ਕਰਕੇ ਸਾਨੂੰ ਫਰੀਦਕੋਟ ਭੇਜਿਆ ਜੀ। ਇੱਥੇ ਸਾਨੂੰ ਅੱਜ 5 ਦਿਨ ਹੋ ਚੱਲੇ ਜੀ। ਸਾਡੇ ਕੋਲ ਜਿੰਨੇ ਪੈਸੇ ਸੀਗੇ, ਅਸੀਂ ਰਿਪੋਰਟਾਂ, ਐਕਸਰੇ, ਦਵਾਈਆਂ 'ਤੇ ਲੱਗ ਗਏ ਜੀ। ਉਸ ਤੋਂ ਬਾਅਦ ਸਾਨੂੰ ਕਿਸੇ ਡਾਕਟਰ ਨੇ ਦੱਸਿਆ ਹੈਲਪ ਲਈ, ਇਹ ਬਰਾੜ ਸਾਹਿਬ ਦਾ ਨੰਬਰ ਉਹਨਾਂ ਨੇ ਦਿੱਤਾ, ਗੁਰੂ ਨਾਨਕ ਨਾਮ ਲੇਵਾ ਸੰਗਤ ਦਾ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਮਦਦ ਕੀਤੀ, ਸਾਨੂੰ ਪੈਸੇ ਦਿੱਤੇ। ਇਸ ਲਈ ਅਸੀਂ ਦਵਾਈ ਹੁਣ ਇਹਦੀ ਚੱਲੀ ਜਾ ਰਹੀ ਹੈ, ਹੁਣ ਠੀਕ ਹੈ ਜੀ। ਪਹਿਲਾਂ ਸਾਡੇ ਕੋਲ ਕੁਛ ਵੀ ਨਹੀਂ ਰੁਪਈਆ, ਸਾਨੂੰ ਉਮੀਦ ਨਹੀਂ ਸੀ ਕਿਤੋਂ ਵੀ, ਨਾ ਰਿਪੋਰਟ, ਡਾਕਟਰ ਟੈਸਟ ਕਹਿੰਦੇ ਸੀਗੇ, ਰਿਪੋਰਟਾਂ ਵਾਸਤੇ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ ਸੀਗੇ। ਸਾਰਾ 5-6 ਹਜ਼ਾਰ ਹੈਗਾ ਸੀਗਾ, ਗਰੀਬ ਘਰ ਦੇ ਜੀ, ਉਹ ਸਾਰੇ ਲੱਗ ਗਏ ਸੀਗੇ। ਇਸ ਤੋਂ ਬਾਅਦ ਸਾਨੂੰ ਇਹਨਾਂ ਨੇ, ਗੁਰੂ ਨਾਨਕ ਨਾਮ ਲੇਵਾ ਸੰਗਤ ਨੇ ਸਾਨੂੰ ਪੈਸੇ ਦਿੱਤੇ, ਸਾਡੀ ਮਦਦ ਕੀਤੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੀ ਬੱਚੀ ਹੁਣ ਪਹਿਲਾਂ ਨਾਲੋਂ ਠੀਕ ਹੈ ਜੀ, ਬਈ ਸਹੀ ਸਲਾਮਤ ਖਾਣਾ ਵੀ ਖਾ ਰਹੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਸਾਡੀ ਗੁੜੀਆ ਜੀ, ਫਰੀਦਕੋਟ 'ਚ ਜੋ ਦਾਖਲ ਹੈ ਜੀ। ਇਹਨਾਂ ਦੇ ਸੈੱਲ ਡਾਊਨ ਆ, ਬਿਲਕੁਲ ਘੱਟ ਸੀਗੇ ਜੀ। ਸਾਡੇ ਕੋਲ ਜਿੰਨੇ ਪੈਸੇ ਸੀਗੇ, ਅਸੀਂ ਲਾ ਬੈਠੇ ਹਾਂ ਜੀ। ਹੁਣ ਜੋ ਗੁਰੂ ਨਾਨਕ ਨਾਮ ਲੇਵਾ ਸੰਗਤ ਮੋਗੇ ਤੋਂ ਬਰਾੜ ਸਾਹਿਬ ਆਏ ਸੀਗੇ, ਉਹਨਾਂ ਨੇ ਸਾਡੀ ਮਦਦ ਕੀਤੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।